ਹੁਣ ਫਗਵਾੜਾ ਦੇ ਲੋਕ ਘਰ ਬੈਠ ਕੇ ਕਰ ਸਕਣਗੇ ਸਰਕਾਰੀ ਦਫ਼ਤਰਾਂ ਦਾ ਕੰਮ। ਸਰਦਾਰ ਜੋਗਿੰਦਰ ਸਿੰਘ ਮਾਨ ਹਲਕਾ ਫਗਵਾੜਾ ਦੇ ਇੰਚਾਰਜ ਕਰ ਰਹੇ ਨੇ ਦਿਨ ਰਾਤ ਇੱਕ। ਜੋਗਿੰਦਰ ਸਿੰਘ ਮਾਨ ਦਾ ਇੱਕੋ ਹੀ ਸੁਪਨਾ, ਨਹੀਂ ਹੋਣ ਦੇਣਾ ਆਪਣੇ ਲੋਕਾਂ ਨੂੰ ਖੱਜਲ ਖੁਆਰ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜੋਗਿੰਦਰ ਸਿੰਘ ਮਾਨ ਨੇ ਸ਼ਹਿਰੀ ਖੇਤਰਾਂ 'ਚ ਲੋਕ ਸੇਵਾ ਕੈਂਪਾਂ ਦੀ ਆਰੰਭਤਾ ਕਰਵਾਈ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਹਦਾਇਤਾਂ ਅਨੁਸਾਰ ਆਮ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਨਾਲ ਸੰਬੰਧਿਤ ਕੰਮ ਘਰ ਬੈਠੇ ਹੀ ਕਰਵਾਉਣ ਦੀ ਸਹੂਲਤ ਪ੍ਰਦਾਨ ਕਰਨ ਲਈ ਲੋਕਾਂ ਤੇ ਸ਼ਹਿਰਾਂ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਸੇਵਾ ਕੈਂਪਾਂ ਦੀ ਲੜੀ ਦੀ ਆਰੰਭਤਾ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਆਪ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਵੱਲੋਂ ਕਰਵਾਈ ਗਈ ਹੈ। ਇਸ ਦੌਰਾਨ ਉਹਨਾਂ ਸੀਆਰਪੀ ਕਲੋਨੀ, ਅਰਬਨ ਅਸਟੇਟ, ਚਾਚੋਕੀ ਤੇ ਸੰਤ ਨਗਰ ਦੇ ਲੋਕਾਂ ਦੀ ਸਹੂਲਤ ਲਈ ਲਗਾਏ ਗਏ ਕੈਂਪਾਂ ਦਾ ਕੰਮ ਦਾ ਜਾਇਜ਼ਾ ਵੀ ਲਿਆ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਪੇਂਡੂ ਖੇਤਰ ਵਿੱਚ ਰੋਜ਼ਾਨਾ ਕੈਂਪ ਲਗਾ ਕੇ ਚਾਰ ਚਾਰ ਪਿੰਡਾਂ ਨੂੰ ਕਵਰ ਕੀਤਾ ਗਿਆ ਹੈ, ਜਿੱਥੇ ਹਜ਼ਾਰਾਂ ਲੋਕਾਂ ਨੇ ਇਹਨਾਂ ਕੈਂਪਾਂ ਦਾ ਕਾਫੀ ਫਾਇਦਾ ਚੁੱਕਿਆ ਹੈ। ਇੰਨਾ ਹੀ ਨਹੀਂ ਬਲਕਿ ਇਸ ਤੋਂ ਇਲਾਵਾ ਹੋਰ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਸਭ ਨੂੰ ਨਮਸਕਾਰ। ਅਹ ਆਪ ਦੀ ਸਰਕਾਰ ਆਪ ਦੇ ਦਰਬਾਰ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਜਿਹੜੇ ਇਲੈਕਸ਼ਨ ਦੌਰਾਨ ਵਾਅਦੇ ਕੀਤੇ ਸਨ, ਉਹਨਾਂ ਨੇ ਅੱਜ ਬੜੀ ਖੁਸ਼ੀ ਹੈ ਕਿ ਉਹਨਾਂ ਨੂੰ ਇੰਪਲੀਮੈਂਟ ਕਰਨ ਵਾਸਤੇ ਮੇਰੇ ਪਾਸ ਇੱਕ ਪੇਪਰ ਹੈ, ਮੇਰੇ ਹੱਥ ਵਿੱਚ ਹੈ।
ਹੂੰ ਹੂੰ ਹਾਂ, ਥੱਲੇ ਗਰਾਊਂਡ ਬਣਿਆ ਸੀ। ਹਾਂ ਹਾਂ ਡੰਪ ਦਾ ਵੀ ਗੱਲ ਕੀਤੀ। ਹਾਂ।
ਚੁਤਾਲੀ ਸਰਕਲਸ ਜਿਹੜੀਆਂ ਹੈਗੀਆਂ ਨੇ, ਔਨ the table ਸਾਨੂੰ ਮਿਲ ਰਹੀਆਂ ਨੇ ਔਰ ਇੱਕ ਮਹੀਨਾ ਤਕਰੀਬਨ ਜਿਹੜੇ ਅਸੀਂ ਪਿੰਡਾਂ ਦੇ ਵਿੱਚ ਜਿਹੜੀ ਹੈ, ਰੂਰਲ ਵਿੱਚ ਸਾਡੀ ਸੇਮ ਕੈਂਪ ਲੱਗਦੇ ਰਹੇ ਨੇ।
ਹਾਂ।
ਉਹਨਾਂ ਦੀਆਂ ਪ੍ਰੋਬਲਮਸ ਜਿਹੜੀਆਂ ਉਹਨਾਂ ਦੀਆਂ ਸੰਬੰਧਿਤ ਪਿੰਡਾਂ ਪ੍ਰੋਬਲਮਸ ਹੈ, ਉਹਨੇ ਹੋ ਗਈਆਂ, ਪੰਚਾਇਤ ਦੀਆਂ ਪ੍ਰੋਬਲਮ ਸਾਰਟ ਆਊਟ ਹੋ ਗਈਆਂ, ਉਹ ਵੀ ਸਾਡੇ ਪਾਸ ਆ ਗਈਆਂ।
ਠੀਕ ਹੈ।
ਔਰ ਹਰ ਤਰ੍ਹਾਂ ਦੇ ਸਰਟੀਫਿਕੇਟ ਜਿਹਨੂੰ ਵਿੱਚ ਨੋਟਡ ਨੇ ਚੁਤਾਲੀ ਸਰਕਲਸ ਦੇ ਵਿੱਚ, ਉਹਨਾਂ ਨੂੰ ਇੱਥੇ ਮੌਕੇ ਤੇ ਬਣਾਉਣਾ। ਹਾਂ, ਕੋਈ ਐਸੀ ਕਿ ਜਿਹਦੇ 'ਚ ਕੋਈ ਕਿਸੇ ਚੀਜ਼ ਕਮੀ ਹੈ। ਇਹ ਕੈਂਪ ਜਿਹੜੇ ਨੇ, ਇਹ ਸਵੇਰੇ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਤਿੰਨ ਘੰਟੇ ਦਾ ਟਾਈਮ ਹੈਗਾ, ਜੋ ਕਿ ਜਦੋਂ ਕੈਂਪ ਜਿਹੜਾ ਲੱਗਣਾ, ਉਹ ਇੱਕ ਪਿੰਡ ਦੇ ਵਿੱਚ ਹੀ ਲੱਗਣਾ ਕਿ ਉਹ ਹੀ can avail the chance ਕਿ ਉਹ ਮੁੜ ਕੇ ਵੀ ਉਸ ਨੂੰ ਕਲੈਕਟ ਕਰਕੇ ਜਾਂ ਇੱਥੋਂ ਬਣਾ ਕੇ ਕਰ ਸਕਦਾ।
ਹੂੰ।
ਜਿੰਨੇ ਡਿਪਾਰਟਮੈਂਟਸ ਨੇ ਚੁਤਾਲੀ ਸਰਵਿਸ ਨੂੰ ਕੈਂਪ ਕੀਤੇ ਨੇ, ਉਹ ਸਾਰੇ ਪ੍ਰੈਜ਼ੈਂਟ ਨੇ।
ਠੀਕ ਠੀਕ ਹੈ।
ਔਰ ਇਹਦੇ ਵਿੱਚ ਬਹੁਤ ਅੱਛੇ ਤਰੀਕੇ ਨਾਲ ਜੋ ਮੇਰਾ ਐਕਸਪੀਰੀਅੰਸ ਹੈ ਇਕਾਨਵੇਂ ਵਿਲੇਜ ਦਾ, ਉਹਦੇ ਵਿੱਚ ਕੋਈ ਵੀ ਐਸੀ ਸਾਨੂੰ ਪ੍ਰੋਬਲਮ ਨਹੀਂ ਆਈ ਜਾਂ ਕਿ ਕੋਈ ਬੰਦਾ ਐਸਾ ਨਾਰਾਜ਼ ਹੋ ਕੇ ਗਿਆ ਹੋਵੇ ਜਾਂ ਕਿਸੇ ਨੂੰ ਪ੍ਰੋਪਰ ਸਰਵਿਸ ਨਾ ਮਿਲੀ ਹੋਵੇ। ਇਕੱਲੇ ਇਕੱਲੇ ਕੋਲ ਜਾ ਕੇ ਮੈਂ ਧੰਨਵਾਦ ਧੰਨਵਾਦ ਕਰਦਾ ਅਫਸਰ ਦਾ, ਜਿਹੜੇ ਕੰਸਰਨ ਕਰਮਚਾਰੀ ਨੇ।
ਹਾਂ, ਉਹ ਉਹ ਕੱਲ
ਰੀਅਲੀ ਅੱਜ ਮੇਰੇ ਮਨ 'ਚ ਉਹਨਾਂ ਲਈ ਬੜਾ, ਕਿਉਂਕਿ ਉਹਨਾਂ ਦਾ ਮੈਂ ਧੰਨਵਾਦੀ ਇਸ ਕਰਕੇ ਮਨ 'ਚ ਮੇਰੇ 'ਚ ਪਿਆਰ ਹੈ ਕਿ ਉਹਨਾਂ ਨੇ ਅਹ, ਇੱਕ ਮਹੀਨੇ ਕਿਹਦਾ ਕਿਸ ਤਰ੍ਹਾਂ ਬੜੇ ਪੇਸ਼ੈਂਟ ਦੇ ਨਾਲ ਉਹਨਾਂ ਨੂੰ ਕੰਮ ਕੀਤਾ, ਡਿਫਰੈਂਟ ਡਿਫਰੈਂਟ ਲੋਕਾਂ ਨੂੰ ਮਿਲ ਕੇ, ਡਿਫਰੈਂਟ ਡਿਫਰੈਂਟ ਪੰਚਾਇਤਾਂ ਨੂੰ ਮਿਲ ਕੇ, ਉਹਨਾਂ ਦੇ ਵੱਖਰੇ ਵੱਖਰੇ ਸਵਾਲਾਂ ਨੂੰ ਫੇਸ ਕਰਕੇ ਔਰ ਉਹਨਾਂ ਵਿੱਚ ਅਸੀਂ ਆਪ ਹੀ ਬੈਠ ਬੈਠ ਕੇ ਕਿਸੇ ਤਰੀਕੇ ਨਾਲ।
ਹਾਂ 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 ਨਹੀਂ ਨਹੀਂ, ਮੈਂ ਤਾਂ ਰਾਜ ਨਹੀਂ ਨਹੀਂ, ਵਧੀਆ ਆਪਾਂ ਮੈਂ ਤਾਂ ਨਹੀਂ ਮਤਲਬ ਵੋਟ
ਮੈਰਿਜ ਸਰਟੀਫਿਕੇਟ ਜਿਹੜਾ ਹੈ, ਇਸ ਦਾ ਬਹੁਤ ਵੱਡਾ ਪ੍ਰੋਸੀਜਰ ਹੈ।
ਬਸ ਲੈ ਕੇ।
ਇਹ ਮੈਨੂੰ ਯਾਦ ਹੈ ਕਿ ਨੌ ਦਸ ਮੈਰਿਜ ਜਿਹੜੀ ਹੈ, ਈਵਨ ਮੇਰੇ ਬੇਟੇ ਦੀ ਮੈਰਿਜ ਵੀ ਜਿਹੜੀ ਹੈ, ਸਾਲ ਡੇਢ ਸਾਲ ਬਾਅਦ ਜਿਹੜੀ ਇਸ ਕੈਂਪ ਦੀ ਫਾਲਪੁਰ ਚ ਚਾਲੂ ਹੋਈ ਹੈ।
ਹਾਂ, ਵਧੀਆ।
ਅ, ਮੇਰੇ ਕਹਿਣ ਦਾ ਮਤਲਬ ਵੀ ਅਸੀਂ ਇਸ ਤਰ੍ਹਾਂ ਦੇ ਸ਼ੋਅ ਵੀ ਕਰਦੇ ਹਾਂ ਜਿਹਦੇ ਵਿੱਚ ਇੱਕ ਐਗਜ਼ਾਮਪਲ ਸੈੱਟ ਹੋ ਜਾਇਆ ਜਾਵੇ ਕਿ ਇਹ ਕੰਮ ਜਿਹੜੇ ਨੇ ਨਹੀਂ ਹੋ ਸਕਦੇ, ਤੁਹਾਨੂੰ ਦਫ਼ਤਰ ਜਾ ਕੇ ਤੁਹਾਡਾ ਟਾਈਮ ਬਚੇਗਾ, ਤੁਹਾਡੀ ਐਨਰਜੀ ਬਚੇਗੀ, ਤੁਹਾਡਾ ਪੈਸਾ ਬਚੇਗਾ, ਤੁਸੀਂ ਆਪਣੇ ਪਿੰਡ ਦੇ ਵਿੱਚ ਬੈਠੇ ਇੱਥੇ ਕਰਾ ਸਕਦੇ ਹੋ। ਅੱਜ ਉਹ ਆਪਣੇ ਅਰਬਨ ਸ਼ੁਰੂ ਹੋਏ ਨੇ। ਕਮਿਸ਼ਨਰ ਸਾਹਿਬ ਤੁਹਾਨੂੰ ਦੱਸ ਚੁੱਕੇ ਨੇ ਕਿ ਬਹੁਤ ਈਜ਼ੀ ਤਰੀਕੇ ਦੇ ਨਾਲ ਤੁਸੀਂ ਹਰ ਸਰਵਿਸ ਤੋਂ ਪ੍ਰਾਪਤ ਕਰ ਸਕਦੇ ਹੋ। ਜਿਹੜੇ ਸਾਡੇ ਇੰਚਾਰਜ ਨੇ ਵਾਰਡ ਦੇ, ਉਹ ਆਪ ਨੇ ਲੱਗੇ ਹੋਏ ਨੇ, ਹਰ ਤਰੀਕੇ ਦੀ ਹੈਲਪ ਕਰਦੇ ਨੇ। ਔਰ ਮੈਂ ਸਭ ਤੋਂ ਧੰਨਵਾਦੀ ਹਾਂ ਕਿ ਤੁਸੀਂ ਇਸ ਸਰਵਿਸ ਨੂੰ, ਗਵਰਨਮੈਂਟ ਦੀ ਭਗਵੰਤ ਸਿੰਘ ਮਾਨ ਦੀ ਸਰਵਿਸ ਨੂੰ ਵੇਖ ਕਰੋ ਔਰ ਤੁਸੀਂ ਦੇਖੋਗੇ ਜੋ ਕੁਝ ਵੀ ਇਹ ਕਿਸ ਤਰ੍ਹਾਂ ਲੱਗਦਾ ਹੈ ਜਿਸ ਤਰ੍ਹਾਂ ਮੈਂ ਵੋਟ ਮੰਗਣ ਗਿਆ ਹਾਂ ਤੇ ਮੇਰਾ ਫੇਸ ਹੋਰ ਹੁੰਦਾ, ਪਰ ਜਦੋਂ ਮੈਂ ਅੱਜ ਕੰਮ ਕਰਾਉਣ ਆਇਆ ਤਾਂ I feel proud of on the government Bhagwant Singh Mann ਕਿ ਅਸੀਂ ਉਹ ਸਰਵਿਸ ਜਿਹੜੀ ਅਨਾਉਂਸ ਕੀਤੀਆਂ ਨੇ ਉਹ ਬਣਾ ਰਹੇ ਹਾਂ। ਧੰਨਵਾਦ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।